ਮੈਨੂੰ ਇੱਥੋਂ ਵੀ ਨਹੀਂ ਰੋਕ ਸਕਦੇ।
ਮੈਂ ਤੁਹਾਨੂੰ ਇਹ ਕਹਿੰਦੀ ਆ ਵੀ ਉਹਦੀ ਕੀ ਇੰਟਰਸਟ ਆ, ਪਹਿਲਾਂ ਮੈਨੂੰ ਇਹ ਦੱਸੋ ਇਹਦਾ ਮਤਲਬ
ਨਹੀਂ, ਨਹੀਂ। ਤੁਸੀਂ ਉੱਥੇ ਜਗ੍ਹਾ ਦਵਾਈ ਹੈ, ਤੁਸੀਂ ਨਾਲ ਹੋ ਕੇ ਦਵਾਈ ਹੈ ਉਹਦੇ ਜਰਨੈਲ ਦੇ।
ਨਹੀਂ।
ਤੁਸੀਂ ਮੈਨੂੰ ਪੁੱਛਿਆ? ਤੁਸੀਂ ਮੇਰੇ ਨਾਲ ਗੱਲ ਵੀ ਨਹੀਂ ਕੀਤੀ ਹੈਗੀ ਕਿਸੇ ਨੇ।
ਕਿਹੜੀ? ਕੋਈ ਇੱਥੇ ਗੁਰਦੁਆਰਾ ਕਿੱਥੋਂ ਆ ਗਿਆ ਜੀ?
ਤੁਸੀਂ ਖੁਦ ਨੇ। ਨੋ ਨੋ ਨੋ, ਗੁਰਦੁਆਰੇ ਦੀ ਸਾਂਝੀ ਜਗ੍ਹਾ, ਉਹ ਵੀ ਸਾਂਝਾ ਭਵਨ ਹੈ।
ਨਾ ਨਾ, ਇਹ ਤਾਂ ਉਹ ਤਾਂ ਗੁਰਦੁਆਰਾ ਨਹੀਂ ਜੀ, ਨਹੀਂ, ਇਹ ਗੱਲ ਨਹੀਂ ਹੈਗਾ, ਇਹ ਸਾਂਝਾ ਭਵਨ ਆ।
ਤੁਸੀਂ ਵੀ ਕਰ ਸਕਦੇ ਹੋ, ਮੈਂ ਵੀ ਕਰ ਸਕਦਾ। ਮੈਂ ਨਹੀਂ ਤੁਹਾਨੂੰ ਰੋਕਿਆ, 3 ਸਾਲ ਹੋ ਗਏ
ਮੈਂ
ਚਲੋ ਆਪਾਂ ਵਿੱਚ
ਜੀ।
ਨਹੀਂ ਨਹੀਂ, ਇਹ ਗੱਲ ਗਲਤ ਹੈ ਜੀ।
ਦਾ ਰਸਤਾ ਦੇਖਦੇ ਆ ਨਾ, ਜਿੱਥੇ ਕਿਸੇ ਨੂੰ ਨੁਕਸਾਨ ਵੀ ਨਾ ਹੋਵੇ ਜਾਨ ਮਾਲ ਦਾ।
ਗੁਰਦੁਆਰਾ ਕਿੱਥੋਂ ਆ ਗਿਆ? ਇਹ ਤਾਂ ਭਵਨ ਆ, ਉੱਥੇ ਸਾਡਾ ਕੰਮ ਚੱਲਦਾ, ਉੱਥੇ ਸਾਡਾ ਮੇਰਾ ਮੈਂ ਪਾਣੀ ਦੇ ਰਹੀ ਹਾਂ ਲੋਕਾਂ ਨੂੰ।
ਨਹੀਂ ਨਹੀਂ, ਤੁਸੀਂ ਐਂਡ ਦੀ ਗੱਲ ਕਰਦੇ ਹੋ ਵੀ ਤੁਸੀਂ ਜਾ ਨਹੀਂ ਸਕਦੇ।
ਮੈਂ ਜਾ ਨਹੀਂ ਸਕਦੀ ਕਿਹਾ ਤੁਹਾਨੂੰ?
ਨਹੀਂ ਨਹੀਂ, ਮੈਂ
ਮੈਂ ਤਾਂ ਉਹੀ ਸਟਾਫ ਕੋਲ ਖੜ ਕੇ ਕਰਵਾਉਂਦੇ ਆ, ਪੁੱਛੋ ਇਹਨਾਂ ਨੂੰ, ਹੁਣੇ ਦੇਖ ਕੇ ਆਏ ਨੇ ਮੌਕਾ।
ਵੀ ਬਾਹਰ ਕੱਢਣ ਦਾ ਕੀ ਸੀਗਾ ਪਤਾ ਤੁਹਾਨੂੰ? ਹੁਣ ਇਹ ਮੈਡਮ ਕਹਿੰਦੇ ਆ ਕਿ ਵੀ ਉੱਥੇ ਹਾਲ ਵਿੱਚ ਪਬਲਿਕ ਆਉਂਦੀ ਆ ਤੇ ਕਰੰਟ ਲੱਗ।
ਉਹ ਸਰਕਾਰੀ ਭਵਨ ਹੈ, ਜਦੋਂ ਉੱਥੇ ਕੋਈ ਫੰਕਸ਼ਨ ਕਰਦੇ ਆ ਅੰਦਰ।
ਨਹੀਂ, ਫਿਰ ਮੈਨੂੰ ਪੁੱਛ ਲੈਂਦੇ ਜੀ, ਮੇਰੀ ਵਾਰਡ ਚ ਆ, ਉਹਨਾਂ ਦਾ ਨਹੀਂ ਹੈਗਾ, ਕਿਸੇ ਦਾ ਨਹੀਂ ਮਤਲਬ ਹੈਗਾ ਉੱਥੇ।
ਉਹ ਤਾਂ ਹੁਣ ਉਹਨਾਂ ਦਾ ਹੁੰਦਾ ਪੁੱਛਣ ਦਾ।
ਵਾਰਡ ਮੇਰਾ ਹੈ,
ਬਾਰ ਬਾਰ ਗੁਰਦੀਪ ਕੌਰ ਜੀ ਦਾ ਜੀ,
ਵਾਰਡ ਇਹਨਾਂ ਦਾ ਜਗ੍ਹਾ ਸਾਂਝੀ ਹੈ ਜੀ,
ਜਗ੍ਹਾ ਸਾਂਝੀ
ਸਾਡੇ ਕੋਲ ਵੀ ਆਏ ਸੀ
ਰਵਿਦਾਸ
ਆ।
ਉਦੋਂ ਰਵਿਦਾਸ ਭਵਨ।
ਭਵਨ ਹੈ ਜੀ ਉਹ।
ਹਾਂ, ਰਵਿਦਾਸ ਭਵਨ ਮੇਰਾ ਨਹੀਂ ਹੈਗਾ।
ਹਾਂਜੀ,
ਇਹਨਾਂ ਨੇ ਕੱਢ ਕੇ
ਇਹਨਾਂ ਨੇ ਤਾਂ ਬਣਵਾਇਆ ਜੀ, ਇਹਨਾਂ ਦੀ ਉਹ ਹੈ।
ਨਹੀਂ, ਫਿਰ ਮੈਂ ਬਾਹਰ ਤਾਂ ਨਹੀਂ ਕੱਢਿਆ, ਮੈਂ ਬਾਹਰ ਤਾਂ ਨਹੀਂ ਕੱਢਿਆ ਉਹਨਾਂ ਨੂੰ।
ਮੈਡਮ, ਆਪਾਂ ਲਾ ਸਕਦੇ ਜੀ ਅੰਦਰ, ਤੁਸੀਂ ਇਹ ਦੱਸੋ।
ਮੈਡਮ ਜੀ, ਤੁਹਾਡੇ ਰਵਿਦਾਸ ਭਵਨ ਵਾਲੇ ਨਾ ਬਾਸਪੁਰ ਦੇ ਮੇਰੇ ਕੋਲ ਵੀ ਆਏ ਸੀ। ਮੈਂ ਕਿਹਾ ਜੀ, ਤੁਸੀਂ ਆਪਣੇ ਕੌਂਸਲਰ ਨਾਲ ਗੱਲ ਕਰੋ।
ਰਵਿਦਾਸ ਭਵਨ ਵਾਲੇ ਸਾਰਿਆਂ ਕੋਲ ਆਉਂਦੇ
ਨਹੀਂ ਜੀ, ਉਹ ਮੇਰੇ ਕੋਲੇ ਆਏ ਸੀ ਅੱਜ, ਦੱਸਦੇ ਆ, ਉਹ ਕਹਿੰਦੇ ਸੀ ਮੇਰੇ ਸਾਡੇ ਨਾਲ ਇੱਕ ਮਿੰਟ ਗੱਲ ਸੁਣੋ ਜੀ, ਮੈਂ ਨਹੀਂ
ਆਪਾਂ ਉਹਨਾਂ ਨੂੰ ਬੁਲਾ ਲੈਂਦੇ ਹਾਂ ਜੀ ਆਪਾਂ।
ਵੀ ਸਹਿਮਤੀ ਦੇ ਨਾਲ ਹੋਣਾ ਚਾਹੀਦਾ।
ਪੁੱਛਿਆ, ਤੁਸੀਂ ਹੋਰ ਕਿਸੇ ਨੂੰ ਪੁੱਛੋ ਵੀ ਉੱਥੇ ਕਰਦੇ ਨਹੀਂ। ਆਏ ਸਾਲ ਅਸੀਂ ਰਵਿਦਾਸ ਸਭਾ ਉਹ ਭਵਨ ਬਣਾਉਂਦੇ ਹਾਂ, ਰਵਿਦਾਸ ਭਗਤ ਜੀ ਦਾ ਜਨਮ ਦਿਨ, ਜਦ ਤੱਕ ਕਦੇ ਕੋਈ ਨੁਕਸਾਨ ਨਹੀਂ ਹੋਇਆ।
ਮੈਂ ਮੀਟਿੰਗ 'ਚ ਬੈਠਾ
ਦੇਖੋ, ਮੇਰਾ ਤਾਂ ਇਹੀ ਕਹਿਣਾ ਵੀ ਜਿਹੜੇ ਵੀ ਵਾਰਡ ਦੇ ਵਿੱਚ ਕੋਈ ਏਦਾਂ ਦਾ ਹੁੰਦਾ, ਪਹਿਲਾਂ ਕਾਉਂਸਲਰ ਜੇ ਉੱਥੇ ਦਾ ਮੌਜੂਦਾ ਉਹਦੇ ਨਾਲ ਗੱਲ ਹੋਣੀ ਚਾਹੀਦੀ ਆ
ਵੀ ਗੁੱਗਾ ਮਾੜੀ ਤੇ ਸੋਹਣ ਪਾਣੀ ਗੁੱਗਾ ਮਾੜੀ ਦੇ ਬੈਕ ਸਾਈਡ ਤੇ ਪਾਰਕ ਨਹੀਂ ਹੈਗੀ, ਉਹ ਪਾਰਕ ਦਾ ਬਸ
ਨਹੀਂ, ਸਾਡੀ ਪਹਿਲਾਂ ਗੱਲ
ਵੀ ਉਹਦੇ ਨਾਲ
ਆਪਾਂ ਨੇ ਇੱਕ ਉਹਨਾਂ ਨੇ ਉਹ ਕਰਿਆ, ਉਹ ਪਾਣੀ ਜਿਹੜਾ
ਹੋਈ ਸੀ,
ਬੁਲਾਇਆ।
ਪਾਣੀ ਦਾ ਤਾਂ ਸੀਵਰ 'ਚ ਜੋੜਤਾ ਸੀ,
ਉੱਥੋਂ ਕੱਢ ਦੂੰਗੇ ਆਪਾਂ। ਅਸੀਂ ਰਸਤਾ ਵੀ ਲਿਆ, ਸਾਰਾ ਕੁਝ ਲਿਆ,
ਉਹ ਬੰਦ ਕਰਨੇ ਸਾਰੇ।
ਮੀਟਿੰਗ ਤਾਂ ਹੋ ਗਈ, ਆ ਜਾ।
ਮੀਟਿੰਗ ਤਾਂ ਹੋ ਰਹੀ।
ਉਹ।
ਹਾਂ, ਇਹਦੇ ਚ ਹੁਣ ਚੋਰੀ ਤਾਂ ਨਹੀਂ ਹੋ ਸਕਦਾ ਜੀ ਪੈਨਲ?
ਇਹ ਚੋਰੀ ਕਿਉਂ ਨਹੀਂ ਹੋ ਸਕਦਾ?
ਚੋਰੀ ਦਾ ਕੀ ਆ? ਮੇਰੀ ਪਾਰਕ ਦੀ ਮੋਟਰ ਚੋਂ ਮੇਰੀਆਂ ਤਾਰਾਂ ਕੱਢ ਕੇ ਲੈ ਗਏ, ਚੈਨ ਖੋਹ ਕੇ ਲੈ ਗਏ ਉੱਥੋਂ ਕੱਢ ਕੇ।
ਉਹਦੇ ਪਰ ਮੀਂਹ ਪੈ ਗਿਆ, ਸਾਰਾ ਸੜ ਜੂਗਾ। ਨਾਲੇ ਯਾਰ ਤੈਨੂੰ ਤਾਂ ਕੋਈ ਮਤਲਬ ਹੀ ਨਹੀਂ ਇਹਦੇ ਚ, ਤੈਨੂੰ ਕੋਈ
ਅੰਕਲ ਜੀ, ਸਭ ਮਤਲਬ
ਮੇਰੀ ਹਿੰਮਤ ਦਾ
ਮਤਲਬ ਨਹੀਂ ਹੈਗਾ ਤੈਨੂੰ ਤਾਂ।
ਮੇਰੀ
ਮੋਟਰ ਦਾ ਉੱਥੋਂ ਸੂਚਾ
ਮੇਰੀ ਗੱਲ ਸੁਣ,
ਬੇਨਤੀ ਇੰਨੀ ਕਾ ਵੀ ਉਹ ਸਮਾਜ ਦਾ ਕੰਮ ਹੈ ਜੀ, ਅਸੀਂ
ਕੱਢ ਕੇ ਲੈ ਗਏ।
ਸਮਾਜ ਦਾ, ਮੇਰੀ
ਤਾਂ ਕਰਕੇ ਉਹ
ਨਹੀਂ, ਅਸੀਂ
ਗੱਲ ਸੁਣ, ਸਾਡਾ ਵੀ ਤਾਂ ਸਮਾਜ ਆ,
ਸਾਡਾ ਸਮਾਜ
ਸਮਾਜ ਕਰਕੇ ਕਹਿ
ਸਾਡਾ ਵੀ ਸਮਾਜ ਆ,
ਦਾ ਕੰਮ ਆ ਉਹ, ਅਸੀਂ ਵੀ ਤਾਂ ਹੀ ਤੁਹਾਨੂੰ ਕਹਿੰਦੇ ਆ
ਰਹੇ ਹਾਂ ਵੀ
ਸਾਡਾ ਵੀ ਸਮਾਜ ਆ, ਅਸੀਂ ਵੀ ਬੋਲ ਸਕਦੇ ਆ।
ਵੀ ਸਮਾਜ ਦਾ ਕੰਮ ਆ ਉਹ, ਐਦਾਂ ਨਾ ਕਰੋ ਵੀ ਉੱਥੇ ਕਿਸੇ ਦਾ ਵੀ
ਨਹੀਂ ਨਹੀਂ, ਉਹ ਆਹ ਨਹੀਂ ਗੱਲ ਹੈਗੀ। ਤੁਸੀਂ
ਅਸੀਂ ਵੀ ਤਾਂ ਸਮਾਜ
ਜਾਨੀ ਮਾਲੀ ਨੁਕਸਾਨ
ਨਹੀਂ ਨਹੀਂ, ਜਾਨੀ
ਦੇ ਵਿੱਚੋਂ ਹੀ ਆ।
ਨਾ ਹੋਵੇ।
ਮਾਲੀ ਦੀ ਨਹੀਂ ਗੱਲ ਹੈਗੀ, ਗਲਤ ਹੋਇਆ ਉਹ,
ਜੇ ਤਾਂ ਗਲਤ ਹੋਇਆ ਜੀ ਤਾਂ ਕਹਿ ਦਿਓ ਨਾ।
ਗਲਤ ਹੋਇਆ ਜੀ।
ਗਲਤ ਹੋਇਆ ਜੀ
ਜੇ ਕਮੇਟੀ ਦੀ ਜਗ੍ਹਾ ਜੀ ਉੱਥੇ ਨਜਾਇਜ਼ ਕਬਜ਼ੇ ਹੋਏ ਪਏ ਆ ਜੀ,
ਉਹ। ਅਸੀਂ ਤੇ
ਉਹ ਵੀ
ਕਮੇਟੀ ਉਹਨੂੰ ਕਿਉਂ ਨਹੀਂ ਹਟਾਉਂਦੇ?
ਅਸੀਂ ਚੜਾਏ ਛੜਾਏ ਆ ਅਸੀਂ।
ਛਡਵਾਇਆ, ਉਹ ਵੀ
ਇਹ ਗਲਤ ਹੈ ਜੀ।
ਨਾ ਨਾ, ਈਓ ਸਾਹਿਬ ਨੂੰ ਪੁੱਛੋ, ਪਹਿਲੇ ਈਓ ਸਾਹਿਬ ਤੇ ਉਹਨਾਂ ਨੇ ਛੜਾਏ
ਛਡਵਾਇਆ, ਅਸੀਂ ਕੋਲ ਖੜ ਕੇ ਛਡਵਾਇਆ।
ਤੇ ਉਹ ਕਮੇਟੀ
ਤੇ।
ਮਨਵੀਰ ਗਿੱਲ ਜੀ ਨੇ।
ਉਹਦੇ ਨਾਲ ਫੈਕਟਰੀ ਵਾਲਾ ਬੈਠਾ ਜੀ, ਹਲੇ ਵੀ 15 ਫੁੱਟ ਜਿਵੇਂ ਨਿਸ਼ਾਨਦੇਹੀ ਹੋਈ ਵੀ 15 ਫੁੱਟ ਤੇ ਪਰਾਂ ਜਾਂਦੀ ਹੈ ਜਗ੍ਹਾ ਜਿੱਥੇ ਉਹਦੀ ਕੰਧ ਕਰਨ ਲੱਗੇ ਜੀ। ਜੇਈ ਸਾਹਿਬ ਆਪਣੇ ਉਦੋਂ ਮੌਕਾ ਦਿਖਾਇਆ, ਜਿੱਥੇ ਹੁਣ ਵੀ ਪਿੱਲਰ ਕਮੇਟੀ ਕਰ ਰਹੀ ਹੈ ਜੀ, ਉਹ ਤੋਂ ਵੀ 15 ਫੁੱਟ ਪਰਾਂ ਜਾਂਦੀ ਹੈ।
ਮੇਰੀ ਗੱਲ ਸੁਣੋ,
ਉਹ ਵੀ ਕਮੇਟੀ ਦੀ ਜਗ੍ਹਾ, ਉਹਨੂੰ ਵੀ ਕਿਉਂ ਨਹੀਂ ਛਡਾਉਂਦੇ ਜੀ ਪ੍ਰਧਾਨ ਜੀ?
ਇੱਕ ਮਿੰਟ ਗੱਲ ਸੁਣੋ,
ਚਲੋ ਐਂ ਕਰੋ ਜੀ, ਇੱਕ ਮਿੰਟ, ਮੇਰੀ ਬੇਨਤੀ ਹੈ, ਸਾਰਾ ਮੀਡੀਆ ਦੇਖਦਾ, ਆਪਾਂ ਸਾਰਾ ਹਾਊਸ ਚੱਲੀਏ, ਮੌਕਾ ਦੇਖੀਏ।
ਚਲੋ ਸਾਰਾ ਹਾਊਸ ਚੱਲੋ, ਚਲੋ
ਇੱਕ ਮਿੰਟ
ਮੌਕਾ ਦੇ
ਪਟਵਾਰੀ ਨੂੰ ਨਾਲ ਲੈ ਕੇ ਚੱਲੋ ਜੀ, ਜੋ ਉੱਥੇ ਸਹੀ ਹੈ ਉਹਦੀ ਉਵੇਂ ਕਾਰਵਾਈ ਕਰ ਦਿਓ, ਅਸੀਂ ਸਹਿਮਤ ਹਾਂ।
ਉਹ ਬੰਦੇ ਨੇ ਕੇਸ ਪਾਇਆ ਬਾਈ।
ਲਿਆਓ, ਕਿੱਥੇ ਹੈ ਸਟੇ ਜੀ? ਉਹਨੂੰ ਸਟੇ ਨਾ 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 ਨਹੀਂ ਸਰ, ਅਸੀਂ ਨਹੀਂ ਨਹੀਂ ਸਰ।
ਓ ਯਾਰ, ਤੂੰ ਵਿੱਚ ਕੀ ਬੋਲਦਾ? ਤੂੰ ਗੱਲ ਕਰਦੇ, ਤੂੰ ਆਪਣੀ ਉਹ ਗੱਲ ਕਰੀ ਜਾਂਦਾ। ਉੱਥੇ ਨਹੀਂ ਨਹੀਂ, ਉਹ ਵਿੱਚ ਨਾ ਉਹ ਸਟੇ ਇਹਨਾਂ ਨੂੰ
ਲਿਆਓ, ਜੇ ਕਮੇਟੀ ਕੋਲ ਸਟੇ ਹੈਗੀ ਹੈ ਤਾਂ
ਇਹਨਾਂ ਕੋਈ ਮਤਲਬ ਨਹੀਂ, ਅਸੀਂ ਕਬਜ਼ਾ ਕਰਾਇਆ ਉਹਦਾ।
ਉੱਥੋਂ ਅਸੀਂ ਕਹਿੰਦੇ ਆ, ਦੇਖੋ ਮੇਰੀ ਗੱਲ ਸੁਣੋ ਜੀ, ਜਿਹੜੇ ਬੰਦੇ ਨੇ ਉੱਥੇ ਕੇਸ ਪਾਇਆ ਵਾ, ਅਸੀਂ ਇਹ ਗੱਲ ਦੇ ਵਿੱਚ ਤੇ ਵੀ ਚੱਲ ਉੱਥੇ ਰੌਲਾ ਨਾ ਪਵੇ, ਅਸੀਂ ਆਪਣੀ ਜਿੰਨੀ ਜਗ੍ਹਾ ਹੈਗੀ ਉਨੀ ਦੇ ਕਬਜ਼ੇ 'ਚ ਲਈਏ। ਲੋਕ ਆਲੇ ਦੁਆਲੇ ਦੇ ਵਿੱਚ ਆ ਕੇ ਕੋਈ ਝੁੰਗੀ ਬਣਦਾ, ਕੋਈ ਕੁਝ ਕਰਨ ਦਾ। ਪਹਿਲਾਂ ਜਗ੍ਹਾ ਮਸੇ ਤੇ ਝੁੰਗੀਆਂ ਛਡਾਈਆਂ, ਠੀਕ ਹੈ ਜੀ। ਅਸੀਂ ਇਸ ਗੱਲ ਕਰਕੇ ਤੇ ਵੀ ਕਦੇ
ਮਨਵੀਰ ਨੇ ਵੀ ਉਹਦੀ ਉਹਦੀ ਬਣਾਈ ਐਡੀ ਸਾਰੇ ਆਪਾਂ।
ਹੁਣ ਕੱਲ ਨੂੰ ਯੂਸਫ ਨਗਰ ਕੌਂਸਲ ਦੇ ਬਾਹਰ ਕੋਈ ਟਰੱਕ ਵੀ ਖੜਾ ਤਾਂ ਇੱਕ, ਉਹ ਵੀ ਡੀਐਸਪੀ ਸਾਹਿਬ ਨੇ, ਐਸਐਸਪੀ ਸਾਹਿਬ ਨੇ।
ਨਹੀਂ ਜੀ ਨਹੀਂ, ਇਹ ਗੱਲ ਝੂਠ ਆ।
ਡੀਸੀ ਦੀ ਕੋਈ ਆਰਡਰ ਨਹੀਂ ਆਇਆ ਉਹਦੇ ਚ।
ਫਿਰ ਡੀਸੀ ਪਾਣੀ ਦਓਗੇ? ਮੈਂ ਪੁੱਛਦੀ ਆ, ਤੁਸੀਂ ਕਮੇਟੀ ਵਾਲੇ ਜਾਂ ਕੋਈ ਨੁਕਸਾਨ ਹੋ ਗਿਆ, ਉਹਦੀ ਜ਼ਿੰਮੇਵਾਰੀ ਕੌਣ ਲੈਂਦਾ?
ਨਹੀਂ ਮੈਡਮ, ਉੱਥੇ ਨਾ ਜੀ ਜਿਹੜਾ ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਹੈ ਜੀ।
ਮੈਂ ਉੱਥੋਂ ਹਟ ਜਾਂਦੀ ਹਾਂ, ਮੈਨੂੰ ਕੋਈ ਮਤਲਬ ਨਹੀਂ।
ਉਹਦੀ ਬੇਨਤੀ ਐਨੀ ਕੁ ਹੈ ਜੀ ਵੀ ਜਿਵੇਂ ਉਹ ਹਾਲ ਬਣਿਆ ਹੋਇਆ ਜੀ, ਉਹਦੇ ਅੰਦਰ ਬਿਜਲੀ ਦੀਆਂ ਤਾਰਾਂ ਸੀਗੀਆਂ,
ਈਓ ਸਾਹਿਬ, ਇੱਕ ਮਿੰਟ ਗੱਲ ਸੁਣ ਮੇਰੀ। ਈਓ ਸਾਹਿਬ, ਤੁਸੀਂ ਜ਼ਿੰਮੇਵਾਰੀ ਲੈ ਰਹੇ ਜੇ ਤੁਹਾਡਾ ਨੁਕਸਾਨ ਹੋ ਗਿਆ? ਉੱਥੇ ਛੋਟੇ ਛੋਟੇ ਬੱਚੇ ਨੇ, ਕਿਸੇ ਦੇ
ਉਹ ਨਹੀਂ ਨਹੀਂ
ਵੀ ਜੇ ਕਿਸੇ ਨੂੰ ਉੱਥੇ ਸੰਗਤ ਨੂੰ ਬੈਠੀ
ਕਰੰਟ ਲੱਗਾ, ਉਹਦੀ ਜ਼ਿੰਮੇਵਾਰੀ ਕੌਣ ਆ?
ਮੈਡਮ ਦੇਖੋ,
ਨੂੰ ਕੰਮ ਚੱਲਦੇ ਨੂੰ ਕਰੰਟ ਲੱਗ ਜਾਵੇ ਜੀ ਫੇਰ ਉਹ ਤਾਂ
ਨਹੀਂ ਨਹੀਂ, ਸੰਗਤ ਦਾ ਕੋਈ ਮਤਲਬ ਨਹੀਂ।
20 ਸਾਲ ਚ ਤਾਂ ਲੱਗਿਆ ਨਹੀਂ ਜੀ।
ਉਹ ਇੱਕ ਗੱਲ ਜੀ, ਮੇਰੀ ਗੱਲ ਸੁਣੋ।
ਇਹ ਵੀ ਗੱਲ ਆ, 20 ਸਾਲ ਚ ਕਿਸੇ ਨੂੰ ਕਰੰਟ
ਕੱਲ
ਉਹ ਨਹੀਂ ਨਹੀਂ,
ਨਹੀਂ ਲੱਗਿਆ, ਇਹ
ਭਗਤ ਘਰ
ਮੈਡਮ ਦੇਖੋ, ਕਿਸੇ ਦਾ ਵੀ ਨੁਕਸਾਨ ਹੋਵੇ ਉਹ
ਜ਼ਿੰਮੇਵਾਰ ਕਰੰਟ ਲੱਗਿਆ।
ਉਹ ਮੇਰੀ ਗੱਲ ਸੁਣੋ ਜੀ, ਉਹ ਜਗ੍ਹਾ ਹੈਗੀ ਜੀ ਕਮੇਟੀ ਦੀ, ਉਹਨੂੰ ਕਿਸੇ ਨੂੰ ਹੱਕ ਨਹੀਂ ਬਾਹਰ ਕੱਢਣ ਦਾ ਉੱਥੇ।
ਈਓ ਸਾਹਿਬ ਦੀ ਜ਼ਿੰਮੇਵਾਰੀ ਵਾਲੀ ਗੱਲ ਨਹੀਂ। ਉਹਨੂੰ ਜ਼ਿਆਦਾ ਸਿਸਟਮ ਨਾਲ ਕਰਾਓ, ਥੋੜਾ ਉੱਚਾ ਕਰਾਓ।
ਉੱਚਾ ਕਰ ਲੈਂਦੇ, ਉੱਚਾ ਕਰ ਲੈਂਦੇ,
ਜੋ ਵੀ ਸਿਸਟਮ ਨਾਲ ਕਰਵਾ
ਹਾਂ, ਉੱਚਾ ਕਰਾਓ।
ਹਾਂਜੀ,
ਜੋ ਕਰਨਾ ਸੀ ਉਹ ਕਰ ਲੈਂਦੇ। ਇਹ ਥੋੜਾ ਤੁਸੀਂ ਕੱਢ ਕੇ ਬਾਹਰ ਲੋਹੇ ਦਾ ਬਕਸਾ ਲਾ ਕੇ, ਆਹ ਦੇਖੋ ਤਾਂ ਸਹੀ ਤੁਸੀਂ ਉੱਥੇ ਕੀ ਹਾਲਾਤ ਕਰੇ ਹੋਏ ਇਹਨਾਂ ਨੇ।
ਚਲੋ ਹੁਣ ਗੱਲ ਮਸਲਾ ਹੱਲ ਕਰਨ ਦੀ ਗੱਲ ਹੈ, ਉਹਨੂੰ ਉੱਚਾ ਚਕਾ ਦਿਓ।
ਉਹਨੂੰ ਅੰਦਰ ਲਾਓ ਜੀ ਚੱਕ।
ਨਹੀਂ, ਉੱਥੇ ਯੂਸਫ ਕਮਰਾ ਬਣਾ ਦਿਓ।
ਨਹੀਂ, ਉਹ ਅੰਦਰ ਜਾਊਗਾ, ਠੀਕ ਆ, ਕਮਰਾ ਹੋਊਗਾ, ਜਾਓ।
ਨਹੀਂ ਨਹੀਂ, ਉਹ ਮੇਰੀ
ਤੁਸੀਂ ਬੈਠੇ ਨੇ, ਯੂ ਸਾਹਿਬ ਬੈਠੇ ਨੇ, ਤੁਸੀਂ ਕਰ ਲਓ। ਵੈਸੇ ਅਸੀਂ
ਅਸੀਂ ਫਿਲਹਾਲ ਉਹਨੂੰ ਉੱਪਰ ਲਾਉਂਗੇ। ਮੇਰੀ ਕੋਈ ਮਨਸ਼ਾ ਨਹੀਂ, ਕੋਈ ਲੜਾਈ ਝਗੜੇ ਵਾਲੀ ਮਨਸ਼ਾ ਨਹੀਂ। ਮੈਂ ਕਹਿੰਦੀ ਆ ਨਹੀਂ, ਠੀਕ ਨਹੀਂ ਹੈਗਾ ਉਹ।
ਨਹੀਂ, ਫਿਰ ਲੱਗ ਗਿਆ, ਉਹ ਠੀਕ ਲੱਗ ਗਿਆ ਮੈਡਮ, ਕਿਉਂ ਕਰ
ਜੇ ਠੀਕ ਕਹਿੰਦੇ ਈਓ ਸਾਹਿਬ ਤਾਂ ਪੱਕਾ ਇਹ ਕਹਿ ਦੇਣ ਵੀ ਠੀਕ ਆ। ਜੇ ਕਹਿੰਦੇ ਨਾ ਠੀਕ ਆ ਵੀ ਸਾਡੇ ਮੁੰਡੇ ਨੂੰ ਕਰੰਟ ਲੱਗੇ, ਕੁਝ ਵੀ ਹੋਵੇ, ਇਹ ਲਿਖ ਕੇ ਦੇ ਦੇਣ, ਇਹਨਾਂ ਦੀ ਜ਼ਿੰਮੇਵਾਰੀ ਆ। ਮੈਨੂੰ ਉੱਥੇ ਕੋਈ ਇਤਰਾਜ਼ ਨਹੀਂ ਹੈਗਾ। ਅਸੀਂ ਤਾਂ ਪਾਣੀ ਲੈਣਾ, ਸਾਨੂੰ ਕੀ ਲੈਣਾ ਦੇਣਾ। ਅਸੀਂ ਤਾਂ ਅੱਜ ਐਮਸੀ ਹੈਗੇ ਆ, ਕੱਲ ਨੂੰ ਨਹੀਂ ਹੋਊਗੇ, ਸਾਨੂੰ ਕੋਈ ਉਹਦੇ ਨਾਲ ਮਤਲਬ ਨਹੀਂ। ਪਰ ਜਿੰਨੀ ਦੇਰ
5 ਨੰਬਰ ਵਾਰਡ 'ਚ ਨਵਾਂ ਟਿਊਬਵੈੱਲ ਲੱਗਿਆ ਸੀਗਾ ਜੀ, ਇੱਕ ਸਾਲ ਲੋਹੇ ਦੇ ਪੈਨਲ ਦੇ ਵਿੱਚ ਕਮੇਟੀ ਵੱਲੋਂ ਪੈਨਲ ਚੱਲਦਾ ਰਿਹਾ ਜੀ।
ਪ੍ਰਧਾਨ ਜੀ, ਜਿਹੜੀ ਗੱਲ
ਉੱਥੇ ਵੀ ਬੱਚੇ ਦੀ ਕਰੰਟ ਜਾਨ ਨੂੰ ਖਤਰਾ ਸੀਗਾ ਜੀ। ਉੱਥੇ ਦਾ ਇੱਕ ਸਾਲ ਬਾਅਦ ਕਮਰਾ ਬਣਿਆ ਜੀ ਉੱਥੇ।
ਇਹ ਤੁਸੀਂ ਦੇਖਣਾ ਸੀਗਾ।
ਨਹੀਂ, ਜੇ ਉਹ ਜਿਹੜਾ ਉਹ ਗਲਤੀ ਆ, ਉਹ ਤੁਸੀਂ ਉਰੇ ਲਿਆਉਣਾ ਤੇ ਉਹਨੂੰ ਐ ਥੋੜੀ ਹੁੰਦਾ ਫਿਰ।
ਨਹੀਂ, ਉਹ ਤਾਂ ਦੇਖੋ, ਚਲੋ ਇਹਨਾਂ ਨੂੰ ਚਾਹੀਦਾ ਹੁੰਦਾ ਨਾ ਆਪਣੇ ਆਪ ਕੱਢਣ ਤੋਂ ਪਹਿਲਾਂ ਇੱਕ ਵਾਰੀ
ਪ੍ਰਧਾਨ ਜੀ, ਅੱਜ
ਆਹ ਗੱਲ ਗਲਤ ਆ।
ਐਮਸੀ ਦੇ
ਪ੍ਰਧਾਨ ਜੀ, ਤੁਹਾਨੂੰ ਕਮਰਾ।
ਨਹੀਂ, ਬੇਨਤੀ
ਨਹੀਂ, ਗਲਤ ਗੱਲ ਆ।
ਜਦ ਇਹਨਾਂ ਦਾ ਪਹਿਲਾਂ ਵੀ ਕਿਹਾ ਤਾਂ, ਪਹਿਲਾਂ ਵੀ ਕਿਹਾ ਇਹਨਾਂ ਨੂੰ।
ਤੇ ਸਰਕਾਰ ਆਪਣੇ ਆਪ ਹੀ ਕਮੇਟੀ ਦੇ ਬੰਦੇ ਕਰ
ਵੈਸੇ ਗਰਮੀ ਗੱਲ ਹੋਈ ਸੀ, ਕੋਈ ਐਦਾਂ ਦਾ ਮਤਲਬ ਹੋਇਆ।
ਨਹੀਂ, ਜਦ ਵੀ ਇਹ ਗੱਲ ਹੋਈ ਸੀ ਲਗਾਤਾਰ, ਜਦ ਗੱਲ ਇਹ ਹੋਈ ਸੀ, ਇੱਕ ਮਿੰਟ ਬੇਨਤੀ ਸੁਣੋ, ਜਦ ਗੱਲ ਇਹ ਹੋਈ ਸੀ ਵੀ ਆਪਾਂ ਬਾਹਰ ਕਮਰਾ ਪਾ ਦਿੰਦੇ ਆ, ਬਾਹਰ ਪਾ ਦਿੰਦੇ ਆ।
ਹਾਂ, ਉਹ ਪੁੱਛ ਕੇ ਏਦਾਂ ਤਾਂ ਆਪਣੇ ਆਪ ਨਹੀਂ ਨਾ ਤੁਸੀਂ ਕਰ ਸਕਦੇ।
ਜਦ ਆਪਣੀ ਗੱਲ ਇਹ ਹੋਈ ਸੀ, ਆਪਾਂ ਕਮਰਾ ਵੀ ਪਾਇਆ ਇਹੀ ਢੰਗ ਤੇ,
ਵੀ ਅਸੀਂ ਕਮਰਾ ਪਾਉਂਗੇ
ਮੇਰੇ ਕੋਲ ਵੀ ਹੈਗੀ ਆ।
ਉਹ ਗਲਤ ਹੋਈ ਆ। ਤੁਸੀਂ ਜਦ ਇਹ ਗੱਲ ਕਰੀ ਸੀ ਵੀ ਨਹੀਂ ਨਹੀਂ, ਐ ਖੜੇ ਆ ਸੁਣੋ, ਜਦ ਆਪਣੀ ਇਹ ਗੱਲ ਹੋਈ ਸੀ ਵੀ ਅਸੀਂ ਕਮਰਾ ਪਾ ਦਿੰਦੇ ਆ ਬਾਹਰ, ਉਹਨੂੰ ਬਾਹਰ ਕਮਰੇ 'ਚ ਸ਼ਿਫਟ ਕਰ ਦੂੰਗੇ, ਕਿਹਾ ਤਾਂ ਨਹੀਂ ਕਿਹਾ ਸਾਡੀ ਇਹਨਾਂ ਨੇ ਕੋਈ ਨਹੀਂ।
ਹੁਣ ਵੀ ਮੇਰਾ ਤੁਹਾਡੇ ਨਾਲ ਕੋਈ ਲੜਾਈ ਝਗੜਾ ਨਹੀਂ ਹੈਗਾ।
ਕਿੱਥੇ ਆ ਬੋਰਡ?
ਗੁਰੂ ਰਵਿਦਾਸ ਸਭਾ ਦੇ ਜਿਹੜੇ ਮੀਟਰ ਦੀ ਗੱਲ ਹੋ ਰਹੀ ਹੈ, ਕੀ ਹੈ, ਕੀ ਸੱਚ ਕੀ ਹੈ?
ਉਹ ਇਹਨਾਂ ਨੇ ਜੀ ਪੈਨਲ ਅੰਦਰ ਲਗਾਇਆ ਹੋਇਆ ਪਾਣੀ ਵਾਲੀ ਮੋਟਰ ਦਾ।
ਕਿਹਨਾਂ ਨੇ?
ਕਮੇਟੀ ਵਾਲਿਆਂ ਨੇ।
ਅੱਛਾ, ਵਾਰਡ 3 ਨੰਬਰ ਹੈ?
ਮੈਡਮ ਨੇ, ਵਾਰਡ ਮੈਂਬਰ ਨੇ। 3 ਨੰਬਰ ਮੈਡਮ ਨੇ। ਉਹ ਤਾਂ ਸਭਾ ਵਾਲਿਆਂ ਦਾ ਹੀ ਮਸਲਾ ਹੈ ਜੀ, ਉਹਦੇ 'ਚ ਸਾਡਾ ਕੋਈ ਲੈਣ ਦੇਣ ਨਹੀਂ ਹੈ। ਸਭਾ ਵਾਲੇ ਕਹਿੰਦੇ ਵੀ ਸਾਡਾ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ, ਉਹਦੇ ਕਰਕੇ ਉਹਨਾਂ ਨੇ ਕਮੇਟੀ ਮੈਂਬਰਾਂ ਨੂੰ ਕਹਿ ਕੇ ਬਾਹਰ ਕਢਵਾਤਾ।
ਪਾਣੀ ਦਾ ਮੀਟਰ?
ਹਾਂਜੀ, ਪੈਨਲ ਬਾਹਰ ਕਢਵਾਤਾ। ਉਹਦੇ 'ਚ ਮੇਰਾ ਤਾਂ ਕੋਈ ਰੋਲ ਨਹੀਂ ਹੈ ਜੀ।
ਵਾਟਰ ਟਿਊਬਵੈੱਲ ਹੈ ਨਾ, ਪਾਣੀ ਦਾ ਟਿਊਬਵੈੱਲ ਹੈ?
ਹਾਂਜੀ, ਪਾਣੀ ਦਾ ਟਿਊਬਵੈੱਲ।
ਅੱਛਾ ਅੱਛਾ। ਹੁਣ ਕੀ ਹੈ ਬਹਿਸ ਦਾ ਮੁੱਦਾ? ਜਿਵੇਂ ਮੈਡਮ ਗੁਰਦੀਪ ਕਹਿੰਦੇ ਵੀ ਸਾਨੂੰ ਪੁੱਛਿਆ ਨਹੀਂ, ਉਹ ਕੀ ਗੱਲਬਾਤ ਹੈਗੀ? ਕਹਿੰਦੇ ਵੀ ਤੁਸੀਂ ਕਿਵੇਂ ਟਰੈਸਪੈਸਿੰਗ ਕਹਿ ਲਓ ਜਾਂ ਮੈਨੂੰ ਨਹੀਂ ਪੁੱਛਿਆ, ਘੱਟੋ ਘੱਟ ਫੇਵਰ 'ਚ ਲੈ ਲੈਂਦੇ।
ਉਹਦੇ 'ਚ ਜੀ ਸਾਡਾ ਤਾਂ ਕੋਈ ਉਹਦੇ 'ਚ ਹੈ ਨਹੀਂ ਰੋਲ, ਉਹ ਤਾਂ ਸਭਾ ਵਾਲਿਆਂ ਨੇ ਹੀ ਕਰਵਾਇਆ ਹੈ। ਉਹਦੇ ਵਿੱਚ ਆਪਾਂ ਕੁਝ ਨਹੀਂ ਕਹਿ ਸਕਦੇ, ਨਾ ਉਹਨਾਂ ਨੂੰ ਆਪਾਂ ਨੇ ਕਿਹਾ ਹੈ ਕਢਵਾਉਣ ਵਾਸਤੇ, ਉਹ ਤਾਂ ਸਭਾ ਵਾਲਿਆਂ ਨੇ ਹੀ ਕਢਵਾਇਆ, ਉਹਨਾਂ ਦੇ ਕਮਰੇ ਦੇ ਵਿੱਚ ਲੱਗਿਆ ਹੋਇਆ।
ਮੈਡਮ ਕਹਿੰਦੇ ਮੈਨੂੰ ਕੋਈ ਇਤਰਾਜ਼ ਨਹੀਂ ਸੀਗਾ, ਘੱਟੋ ਘੱਟ ਮੈਨੂੰ ਫੇਵਰ 'ਚ ਲੈ ਲੈਂਦੇ, ਮੈਨੂੰ ਮਹਿਸੂਸ ਹੋਇਆ।
ਇਹ ਉਹਨਾਂ ਨੇ ਲੈਣਾ ਤਾਂ ਜੀ, ਸਭਾ ਵਾਲਿਆਂ ਨੇ।
ਹੁਣ
ਮੇਰਾ ਨਾਮ ਗੁਰਦੀਪ ਕੌਰ ਹੈ ਜੀ, ਵਾਰਡ ਨੰਬਰ 3 ਤੋਂ ਮੈਂ MC ਹਾਂ।
ਖਰੜ।
ਖਰੜ ਤੋਂ। ਮੇਰੇ ਵਾਰਡ ਵਿੱਚ ਇੱਕ ਰਵਿਦਾਸ ਭਵਨ ਪੈਂਦਾ। ਕੱਲ ਮੈਨੂੰ ਆਪਰੇਟਰ ਦਾ ਫੋਨ ਆਇਆ ਵੀ ਮੈਡਮ ਜੀ, ਉੱਥੇ ਆਪਣਾ ਬਕਸਾ ਇਹਨਾਂ ਨੇ ਕਿਸੇ ਨੇ ਬਾਹਰ ਕੱਢ ਦਿੱਤਾ ਭਵਨ ਤੋਂ। ਇਹ 2003 ਦੇ ਵਿੱਚ ਸਾਡਾ ਉੱਥੇ ਭਵਨ ਬਣਿਆ ਸੀ। 2003 ਤੋਂ ਲੈ ਕੇ ਅਸੀਂ ਆਏ ਸਾਲ ਉੱਥੇ ਪ੍ਰੋਗਰਾਮ ਵੀ ਕਰਾਉਂਦੇ ਹਾਂ। ਜਿਹੜਾ ਬਕਸਾ ਸੀਗਾ, ਜਿਹੜਾ ਹੁੰਦਾ ਆਪਣਾ ਮੀਟਰ ਚਲਾਉਣ ਵਾਲਾ, ਉਹ ਸਟਾਰਟਰ ਚਲਾ ਹੁੰਦਾ, ਉਹ ਸਾਰਾ ਭਵਨ ਦੇ ਅੰਦਰ ਲੱਗਿਆ ਹੋਇਆ ਸੀ।
ਟਿਊਬਵੈੱਲ।
ਇਹ ਕਿਸੇ ਨੇ ਬਾਹਰ ਕੱਢਤਾ, ਉਹਨੂੰ ਲੋਹੇ ਦੇ ਬਕਸੇ ਵਿੱਚ ਲਗਾ ਦਿੱਤਾ। ਉੱਥੇ ਕਰੰਟ ਲੱਗਣ ਦਾ ਵੀ ਖਤਰਾ, ਕਿਉਂਕਿ ਮੀਂਹ ਪਊਗਾ।
ਨੀਵਾਂ।
ਉਹ ਕਹਿੰਦੇ ਵੀ ਸਾਨੂੰ, ਹਾਂਜੀ, ਜਿਹੜੀਆਂ ਤਾਰਾਂ ਨੇ ਬਿਲਕੁਲ ਬਾਹਰ ਨੇ, ਸੜਕ ਦੇ ਉੱਤੇ ਪਈਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ ਉਹਨੂੰ। ਪੈਨਲ ਵੀ ਨੀਵਾਂ ਤੇ ਉਹਦੇ ਨਾਲ ਤਾਂ ਵੈਸੇ ਹੀ ਨੁਕਸਾਨ ਹੋ ਜਾਣਾ। ਮੀਂਹ ਪੈਂਦੇ ਚ ਉੱਥੇ ਕਿਵੇਂ ਆਪਰੇਟਰ ਦਾ ਜੇ ਕੋਈ ਨੁਕਸਾਨ ਹੋ ਗਿਆ, ਜਾਂ ਬਿਨਾਂ ਉਹਦੇ ਤੋਂ ਮੀਂਹ ਪੈਣ ਤੋਂ ਲੋਕ ਉੱਥੇ ਛੋਟੇ ਛੋਟੇ ਬੱਚੇ ਖੇਡਦੇ ਨੇ, ਜੇ ਕਿਸੇ ਨੇ ਹੱਥ ਲਾ ਲਿਆ, ਨੁਕਸਾਨ ਹੋ ਗਿਆ, ਤਾਂ ਲੋਕਾਂ ਨੇ ਤਾਂ MC ਨੂੰ ਕਹਿਣਾ ਜੀ। ਇਹਨੂੰ ਬਣਾਉਣਾ ਸੀ, ਇਹਨੂੰ ਉੱਚਾ ਬਣਾਉਂਦੇ ਜਾਂ ਸਾਨੂੰ ਦੱਸ ਦਿੰਦੇ ਵੀ ਭਾਈ ਇਹ ਅੰਦਰ ਸਾਨੂੰ ਦਿੱਕਤ ਦਿੰਦਾ, ਆਪਾਂ ਉਹਨੂੰ ਉੱਚਾ ਕਰਕੇ ਲਾ ਦਿੰਦੇ। ਜਿੰਨੀ ਦੇਰ ਸਾਡਾ ਕਮਰਾ ਨਹੀਂ ਬਣਦਾ, ਉਨੀ ਦੇਰ ਕਿਰਪਾ ਕਰਕੇ
ਕਮਰਾ ਕਿਉਂ ਨਹੀਂ ਬਣ ਰਿਹਾ? ਤਾਂ ਬਣਨਾ ਚਾਹੀਦਾ। ਹੈ ਤਾਂ ਗਲਤ ਹੈ ਭਵਨ 'ਚ ਲੱਗਣਾ।
ਇਹ ਪਤਾ ਨਹੀਂ ਜੀ, ਪਹਿਲਾਂ ਤੋਂ ਹੀ ਇਹ ਭਵਨ 'ਚ ਲਗਾਇਆ ਹੋਇਆ।
ਹੂੰ ਹੂੰ। ਹੈ ਤਾਂ ਗਲਤ ਹੈ ਨਾ ਕਾਨੂੰਨੀ ਤੌਰ ਤੇ।
ਹਾਂਜੀ, ਇਹ ਪਹਿਲਾਂ ਹੀ ਭਵਨ 'ਚ ਜਿਹੜਾ ਆਪਾਂ ਨੇ ਹਾਲ ਬਣਾਇਆ ਸੀ, ਜਦੋਂ ਟਿਊਬਵੈੱਲ ਲੱਗਿਆ ਸੀਗਾ, ਉਦੋਂ ਇਹਨਾਂ ਨੇ ਅੰਦਰੇ ਸਟਾਰਟਰ ਲਗਾਤਾ। ਇਹ ਉਹਨਾਂ ਨੂੰ ਪਤਾ ਹੋਣਾ ਸੀਵਰੇਜ ਬੋਰਡ ਵਾਲਿਆਂ ਨੂੰ, ਜਿਨ੍ਹਾਂ ਨੇ ਟਿਊਬਵੈੱਲ ਲਾਇਆ।
ਉਹਨਾਂ ਦੀ ਗਲਤੀ।
ਇਹ ਟਿਊਬਵੈੱਲ ਛੋਟਾ ਇਹ ਹੋਣ ਕਰਕੇ ਨਹੀਂ ਲਾਇਆ ਜਾਂ ਪਤਾ ਨਹੀਂ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਚਲੋ ਜਦੋਂ ਲੱਗਿਆ ਹੋਇਆ ਸੀ, ਇਹ ਆਪਾਂ ਨੂੰ ਹੁੰਦਾ ਵੀ ਆਪਣੇ ਭਰੋਸੇ 'ਚ ਲੈ ਕੇ ਬਾਹਰ ਕੱਢਣਾ ਸੀ, ਜਾਂ ਅਸੀਂ ਵੀ ਉਹਦਾ ਕੋਈ ਸੋਲੂਸ਼ਨ ਕੱਢਦੇ, ਜਾਂ ਈਓ ਸਾਹਿਬ ਕੱਢਦੇ, ਜਾਂ ਆਪਣੇ ਜਿਹੜੇ ਜੰਗ ਬਹਾਦਰ ਜੇਈ ਸਾਹਿਬ ਉਹ ਕੱਢਦੇ। ਤੇ ਜੇ ਠੀਕ ਲੱਗਿਆ ਹੋਇਆ ਤਾਂ ਠੀਕ ਆ, ਮੈਨੂੰ ਤਾਂ ਉਹਦੇ ਨਾਲ ਕੋਈ ਨਹੀਂ, ਕਿ ਮੈਂ ਕਿਹੜਾ ਉੱਥੇ ਕੋਈ ਮੇਰਾ ਕੋਈ ਪਰਸਨਲ ਆ ਜੀ। ਆਪਾਂ ਤਾਂ ਇੱਕ ਸਮਾਜ ਲਈ ਕੰਮ ਕਰ ਰਹੇ ਹਾਂ। ਆਪਾਂ ਪੜ੍ਹੀ ਲਿਖੀਆਂ ਸਾਰੀਆਂ ਫੈਮਲੀਆਂ ਨੇ, ਬੱਚੇ ਪੜ੍ਹੇ ਲਿਖੇ ਨੇ, ਜਾਂ ਮੈਨੂੰ ਉੱਥੇ ਕੁਝ ਲੈਣਾ ਦੇਣਾ। ਇੱਕ ਇਹ ਆ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਉੱਥੇ। ਇੱਕ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੀ ਆ ਵੀ ਜੇ ਸਾਡੀ ਮੋਟਰ ਖਰਾਬ ਹੋ ਜਾਂਦੀ ਆ, ਜਿਹੜੀਆਂ ਗਲੀਆਂ ਨੇ ਬਿਲਕੁਲ ਛੋਟੀਆਂ ਨੇ, ਉੱਥੇ ਟੈਂਕਰ ਵੀ ਨਹੀਂ ਜਾਂਦਾ। ਇੱਕ ਸਕੂਟਰ ਦੀ ਗਲੀ ਆ, ਸਕੂਟਰ ਲੰਘ ਗਲੀ ਵਿੱਚੋਂ ਸਕੂਟਰ ਹੀ ਲੰਘ ਸਕਦਾ ਬੰਦਾ, ਪੈਦਲ ਹੀ ਚੱਲ ਸਕਦਾ, ਉੱਥੇ ਅਸੀਂ ਟੈਂਕਰ ਵੀ ਨਹੀਂ ਭੇਜ ਸਕਦੇ। ਫਿਰ
ਤੁਹਾਡਾ ਹੁਣ ਮੈਡਮ ਪਰਮਜੀਤ ਨਾਲ ਬਹਿਸ ਹੋਈ ਹੈ ਕਮੇਟੀ ਦੀ ਮੀਟਿੰਗ 'ਚ, ਉਹ ਕੀ ਲੋੜ ਪੈ ਗਈ ਆਪਸ 'ਚ ਬੈਠ ਕੇ?
ਨਹੀਂ, ਮੈਂ ਨਹੀਂ ਜੀ ਉਹਨਾਂ ਨਾਲ ਬਹਿਸੀ, ਉਹ ਤਾਂ ਆਪੇ ਹੀ ਬੋਲਣ ਲੱਗ ਪਏ, ਕਿਉਂਕਿ ਪਤਾ ਨਹੀਂ ਉਹਨਾਂ ਨੇ ਉੱਥੇ ਹੋਣੇ ਆ ਮੌਕੇ ਤੇ। ਵਾਰਡ ਨੰਬਰ 5 ਵਾਲੇ ਜਿਹੜੇ MC ਆ, ਮੇਰੀ ਕਿਸੇ ਨਾਲ ਕੋਈ ਨਾ ਕੋਈ ਗਿਲਾ।
ਕੌਰ।
ਹਾਂਜੀ।
ਕੌਰ।
ਹਾਂਜੀ, ਜਿਹੜੇ ਪਰਮਜੀਤ ਮੈਡਮ ਆ, ਉਹ ਮੇਰੇ ਪੜੋਸੀ ਵੀ ਆ, ਮੇਰੇ ਭੈਣ ਵੀ ਆ, ਇਹਦੇ ਵਿੱਚ ਕੋਈ ਉਹ ਨਹੀਂ। ਰਵਿਦਾਸ ਸਭਾ ਵਾਲੇ ਵੀ ਮੇਰੇ ਸਾਰੇ ਆਪਣੇ ਹੀ ਭਾਈਚਾਰਾ, ਕੋਈ ਡੱਲਾ ਜੀ ਹੋ ਗਏ, ਜਨਾਗਲ ਵੀਰ ਹੋ ਗਿਆ, ਜੰਗ ਸਿੰਘ ਵੀਰ ਹੋ ਗਿਆ, ਹੋਰ ਜਿੰਨੇ ਵੀ ਮੈਂਬਰ ਨੇ, ਅਸੀਂ ਤਾਂ ਕਦੇ ਮੈਂਬਰ ਵੀ ਨਹੀਂ ਬਣਦੇ।
ਐਮਸੀ ਹੈ ਜੀ।
ਅਸੀਂ ਜਿੰਨਾ ਕੁ ਸਾਡੇ ਕੋਲ ਉਹਨਾਂ ਦਾ ਅਸੀਂ ਸਤਿਕਾਰ ਕਰ ਸਕਦੇ ਹਾਂ, ਵੱਧ ਤੋਂ ਵੱਧ ਕਰਦੇ ਹਾਂ। ਜੇ ਉਹਨਾਂ ਦੇ ਮਨ 'ਚ ਵੈਸੇ ਵੀ ਕੋਈ ਗੱਲ ਸੀ, ਉਹ ਦੱਸ ਦਿੰਦੇ ਵੀ ਭਾਈ ਆਪਾਂ ਨੇ ਇੱਦਾਂ ਕਰਨਾ, ਮੈਂ ਕਿਹੜਾ ਉਹਨਾਂ ਨੂੰ ਕੁਛ ਕਹਿਣਾ ਸੀਗਾ। ਬਾਕੀ ਗੱਲ ਇਹ ਹੈ, ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਸਾਰੇ MC ਵੀਰਾਂ ਨੂੰ, ਭੈਣਾਂ ਨੂੰ ਹੱਥ ਜੋੜ ਕੇ ਵੀ ਆਪਣੀ ਆਪਣੀ ਵਾਰਡ ਵਿੱਚ ਰਹੀਏ ਤਾਂ ਵਧੀਆ ਗੱਲ ਆ। ਬਾਕੀ ਜੇ ਸਾਡੀ ਵਾਰਡ 'ਚ ਜੇ ਕਿਤੇ ਸਾਨੂੰ ਕਿਸੇ ਦੀ ਲੋੜ ਪੈਂਦੀ ਹੈ ਤਾਂ ਆਪਾਂ ਆਪਸ ਵਿੱਚ ਇੱਕ ਦੂਸਰੇ ਨੂੰ ਭਰੋਸੇ 'ਚ ਲੈ ਲਿਆ ਕਰੀਏ, ਇਹਦੇ ਵਿੱਚ ਕੋਈ ਐਡੀ ਗੱਲ ਨਹੀਂ। ਬਾਕੀ ਜਿਹੜਾ ਉਹਨਾਂ ਦਾ ਬੇਟਾ ਬੋਲਿਆ, ਮੈਨੂੰ ਕੁਛ ਵਧੀਆ ਨਹੀਂ ਲੱਗਿਆ, ਮੈਨੂੰ ਪਤਾ ਨਹੀਂ ਸੀਗਾ, ਉਹ ਵੀ ਬਿਨਾਂ ਮਤਲਬ ਤੇ ਉੱਠ ਕੇ ਬੋਲਣ ਲੱਗ ਵੀ, ਉਹ ਵੀ ਮੈਨੂੰ ਕੁਛ ਵਧੀਆ ਨਹੀਂ ਲੱਗਾ। ਅਮਨ ਬੋਲਿਆ ਉੱਥੇ, ਮੈਨੂੰ ਚੰਗਾ ਨਹੀਂ ਲੱਗਾ, ਕਿਉਂਕਿ ਮੇਰੇ ਬੱਚੇ ਵੀ ਪੜ੍ਹੇ ਲਿਖੇ ਆ, ਡਾਕਟਰ ਨੇ, ਉਹਨਾਂ ਦਾ ਲੈਵਲ ਚਲੋ ਇਹ ਪਰਮਾਤਮਾ ਦੀ ਦੇਣ ਹੁੰਦੀ ਹੈ, ਮੈਂ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰੂੰਗੀ। ਤੁਸੀਂ ਸਮਾਜ ਦੀ ਸੇਵਾ ਕਰਦੇ ਹੋ, ਪਰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਸ਼ੋਭਾ ਨਹੀਂ ਦਿੰਦੀਆਂ ਆਪਾਂ ਨੂੰ। ਬਸ ਇੰਨਾ ਕੁ ਕਹਿਣਾ ਚਾਹੂੰਗੀ ਜੀ। ਚਲੋ ਸਾਰਿਆਂ ਨੂੰ ਇਹ ਆ ਵੀ ਜੇ ਕੋਈ ਕਿਤੇ ਲੱਗਿਆ ਹੋਵੇ ਇਹਨਾਂ ਨੂੰ ਵੀ ਮੈਂ ਕੋਈ ਗਲਤ ਕਰਿਆ ਤਾਂ ਉਹ ਮੈਨੂੰ ਕਹਿ ਵੀ ਸਕਦੇ ਆ, ਮੈਂ ਉਹਨਾਂ ਤੋਂ ਕੋਈ ਬਹੁਤ ਵੱਡੀ ਨਹੀਂ ਹੈਗੀ ਵੀ ਮੈਂ ਉਹਨਾਂ ਦੀ ਗੱਲ ਨਹੀਂ ਮੰਨੂਗੀ, ਹੈ ਨਾ। ਅਤੇ ਆਪਣੇ ਸਮਾਜ ਲਈ ਅਸੀਂ ਸਦਾ ਵਫਾਦਾਰ ਤੇ ਆਪਣੇ ਭੈਣ ਭਾਈਆਂ ਦੇ ਬਰਾਬਰ ਖੜੂੰਗੇ ਜੀ। ਕੋਈ ਜਿਹੜੇ ਸਾਰਿਆਂ ਦਾ ਗੁਰੂ ਹੈ ਜੀ, ਕੋਈ ਚੱਕਰ ਨਹੀਂ ਹੈਗਾ। ਇਹ ਪਰਮਾਤਮਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਹੈ, ਇਹਨੂੰ ਆਪਾਂ ਗੁਰੂ ਮੰਨਦੇ ਹਾਂ। ਇਹਦੇ ਵਿੱਚ ਸਾਰੇ ਭਗਤਾਂ ਦੀ, ਸਾਰੇ ਗੁਰੂਆਂ ਦੀ ਸਾਡੇ ਬਾਣੀ ਦਰਜ ਆ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ। ਅਤੇ ਇਸੀ ਸਤਿਕਾਰ ਨੂੰ ਕਾਇਮ ਰੱਖਦੇ ਹੋਏ ਜਿਸ ਤਰ੍ਹਾਂ ਵੀ EO ਸਾਹਿਬ ਅਤੇ ਸਾਡੇ AME ਸਾਹਿਬ ਜਿਵੇਂ ਵੀ ਇਹਨਾਂ ਨੂੰ ਠੀਕ ਲੱਗਦਾ ਉਹ ਕਰ ਲੈਣ, ਮੈਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ ਜੀ।
ਹੁਣ ਕੋਈ ਹੋਇਆ ਫੈਸਲਾ, ਕਲੀਅਰ ਹੋਈ ਗੱਲ ਕੋਈ?
ਆਪਾਂ ਉਹਨਾਂ 'ਤੇ ਛੱਡਤਾ ਜੀ ਵੀ ਤੁਸੀਂ ਦੇਖ ਆਓ, ਜੇ ਤੁਹਾਨੂੰ ਲੱਗਦਾ ਠੀਕ ਆ ਤਾਂ ਠੀਕ ਆ, ਜੇ ਨਹੀਂ ਠੀਕ ਲੱਗਦਾ ਜਿਵੇਂ ਤੁਸੀਂ ਕਰਨਾ ਚਾਹੁੰਦੇ ਹੋ ਕਰ ਲਓ।
ਕੋਈ ਐਪਲੀਕੇਸ਼ਨ ਵੀ ਦੇਈ ਤੁਸੀਂ ਅੱਜ?
ਹਾਂਜੀ, ਮੈਂ ਦਿੱਤੀ ਹੈ। ਮੈਂ ਕਿਹਾ ਜੇ ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਕਿਉਂਕਿ ਕੱਲ੍ਹ ਨੂੰ ਜੇ ਉੱਥੇ ਕਿਸੇ ਨੂੰ ਕਰੰਟ ਲੱਗ ਗਿਆ, ਕੋਈ ਗੱਲ ਹੋ ਗਈ, ਤੇ ਲੋਕਾਂ ਨੇ ਤਾਂ MC ਨੂੰ ਫੜਨਾ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਆਪਣਾ ਦੇਖ ਲਿਓ, ਜਿਵੇਂ ਮੈਂ ਤੁਹਾਨੂੰ ਦੇਤੀ, ਮੈਂ ਆਪਣੀ ਸੇਫਟੀ ਲਈ ਐਪਲੀਕੇਸ਼ਨ ਦਿੱਤੀ ਆ।
ਹੂੰ ਹੂੰ।
ਇਹ ਹੁਣ EO ਸਾਹਿਬ ਨੇ ਦੇਖਣਾ ਜੀ। ਧੰਨਵਾਦ ਜੀ।